ਜਿਹੜੀਆਂ ਪੰਥ ਦੀਆਂ ਨੁਮਾਇੰਦਗੀਆਂ ਕਰਦੀਆਂ ਨੇ, ਉੱਥੇ ਸਾਰਾ ਕੁਝ ਸੰਵਿਧਾਨਕ ਤਰੀਕੇ ਨਾਲ ਹੀ ਹੋਣਾ ਚਾਹੀਦਾ। ਤੇ ਜਦੋਂ ਕੋਈ ਗੈਰ ਸੰਵਿਧਾਨਕ ਕੰਮ ਹੁੰਦਾ ਹੈ ਤੇ ਫਿਰ ਉਦੋਂ ਪੰਥ ਕੌਮ ਦੀ ਸਾਖ ਨੂੰ ਢਾਹ ਲੱਗਦੀ ਹੈ। ਗੁਰੂ ਰਾਮਦਾਸ ਦੇ ਘਰ ਦੇ ਕੂਕਰ ਹੋਣ ਦੇ ਨਾਤੇ ਆਪਾਂ ਬੇਨਤੀ ਕਰਦੇ ਹਾਂ ਪ੍ਰਬੰਧਕੀ ਢਾਂਚੇ ਨੂੰ, ਸਤਿਕਾਰਯੋਗ ਮੈਂਬਰ ਸਾਹਿਬਾਨਾਂ ਨੂੰ, ਸਤਿਕਾਰਯੋਗ ਸਿੰਘ ਸਾਹਿਬਾਨਾਂ ਨੂੰ ਵੀ ਇਹ ਸਾਰੇ ਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਜਾਵੇ। ਹਰੇਕ ਦਾ ਜਿਹੜਾ ਸਤਿਕਾਰ ਹੈ ਉਹ ਬਰਕਰਾਰ ਰਹਿਣਾ ਚਾਹੀਦਾ। ਉਹਦੇ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਬਜਾਏ ਇੱਕ ਦੂਜੇ ਨਾਲ ਆਪਾਂ ਤਾਲਮੇਲ ਬਣਾ ਕੇ ਫਿਰ ਕੋਈ ਬਿਆਨ ਜਾਰੀ ਕੀਤਾ ਜਾਵੇ, ਕਿਉਂਕਿ ਜੇ ਦੋ ਦਸੰਬਰ ਦਾ ਫੈਸਲਾ ਰੱਦ ਕਰਨਾ ਹੁੰਦਾ ਫਿਰ ਮੰਨਦੇ ਹੀ ਨਾ, ਕਿਉਂਕਿ ਜੋ ਜੋ ਦੋ ਦਸੰਬਰ ਦਾ ਫੈਸਲਾ ਸਿੰਘ ਸਾਹਿਬਾਨਾਂ ਵੱਲੋਂ ਲਿਆ ਗਿਆ ਉਹ ਤੇ ਅਮਲ ਵੀ ਹੋਇਆ, ਤੇ ਫਿਰ ਉਸ ਤੋਂ ਬਾਅਦ ਜਿਹੜੇ ਖਿਲਾਰੇ ਨੇ ਪੈਂਦੇ ਗਏ ਉਹਨਾਂ ਦੀ ਸਾਨੂੰ ਸਮਝ ਨਹੀਂ ਆ ਰਹੀ ਵੀ ਖਿਲਾਰੇ ਕਿਉਂ ਪੈ ਰਹੇ। ਸਮਾਂ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਣਿਆ ਵਾ, ਉਹਦੇ ਵਿੱਚ ਸਿੰਘ ਸਾਹਿਬ ਜੀ ਦੇ ਸਤਿਕਾਰ ਨੂੰ ਢਾਹ ਲੱਗ ਰਹੀ ਹੈ ਔਰ ਸਾਨੂੰ ਵੀ ਦੁੱਖ ਹੋ ਰਿਹਾ ਇਸ ਗੱਲ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਖ ਨੂੰ ਵੀ ਢਾਹ ਲੱਗ ਰਹੀ ਹੈ। ਇਹ ਦੋਨੇ ਹੀ ਪਾਸੇ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ। ਸਾਨੂੰ ਤੇ ਉਹੀ ਪ੍ਰਵਾਨ ਹੋਊਗਾ ਜੋ ਪੰਥ ਨੂੰ ਪ੍ਰਵਾਨ ਹੈ, ਤੇ ਜੋ ਪੰਥ ਨੂੰ ਨਹੀਂ ਪ੍ਰਵਾਨ ਉਹ ਅਸੀਂ ਪੰਥ ਤੋਂ ਬਾਹਰ ਥੋੜ੍ਹੀ ਹਾਂ ਜੀ। ਹੈੱਡ ਗ੍ਰੰਥੀ ਸਾਹਿਬ ਸਤਿਕਾਰਯੋਗ ਨੇ, ਸਾਰੀ ਦੁਨੀਆ ਵਾਸਤੇ ਸਤਿਕਾਰਯੋਗ ਨੇ। ਉਹਨਾਂ ਨੇ ਜੋ ਕਿਹਾ ਉਹਦਾ ਖੁੱਲ੍ਹ ਕੇ ਸਮਰਥਨ ਕਰਦੇ ਹਾਂ ਆਪਾਂ। ਤੇ ਕਰੋ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਇਸ ਗੱਲ ਬਾਰੇ ਫੈਸਲਾ ਲਓ ਤੇ ਕਿਰਦਾਰ ਕੁਸ਼ੀਆਂ ਬੰਦ ਕਰਕੇ ਇੱਕ ਜਗ੍ਹਾ ਤੇ ਬੈਠ ਕੇ ਤੁਸੀਂ ਸਾਰੇ ਮਸਲੇ ਨਿਬੇੜੋ। ਦਾਸ ਓਂਕਾਰ ਸਿੰਘ, ਹਜ਼ੂਰੀ ਰਾਗੀ, ਸ੍ਰੀ Darbar Sahib.
ਸਰ, ਜਿਹਦੀ ਕੱਲ੍ਹ ਨਿਯੁਕਤੀ ਕੀਤੀ ਗਈ ਹੈ ਗੈਰ ਗੈਰ ਸੰਵਿਧਾਨਿਕ ਤਰੀਕੇ ਨਾਲ, ਕਿਵੇਂ ਦੇਖਦੇ ਸਰ?
ਦੇਖੋ ਜੀ, ਜਦੋਂ ਐਡੇ ਐਡੇ ਵੱਡੀਆਂ ਸੰਸਥਾਵਾਂ ਜਿਹੜੀਆਂ ਪੰਥ ਦੀਆਂ ਨੁਮਾਇੰਦਗੀਆਂ ਕਰਦੀਆਂ ਨੇ, ਉੱਥੇ ਸਾਰਾ ਕੁਝ ਸੰਵਿਧਾਨਕ ਤਰੀਕੇ ਨਾਲ ਹੀ ਹੋਣਾ ਚਾਹੀਦਾ। ਤੇ ਜਦੋਂ ਕੋਈ ਗੈਰ ਸੰਵਿਧਾਨਕ ਕੰਮ ਹੁੰਦਾ ਹੈ ਤੇ ਫਿਰ ਉਦੋਂ ਪੰਥ ਕੌਮ ਦੀ ਸਾਖ ਨੂੰ ਢਾਹ ਲੱਗਦੀ ਹੈ ਤੇ ਸੰਸਥਾ ਦੀ ਸਾਖ ਨੂੰ ਢਾਹ ਲੱਗਦੀ ਹੈ। ਤੇ ਅਸੀਂ ਇਸ ਦਰ ਘਰ ਦੇ ਕੂਕਰ ਹੋਣ ਦੇ ਨਾਤੇ ਮਹਿਸੂਸ ਕੀਤਾ, ਸਾਨੂੰ ਦੁੱਖ ਵੀ ਬੜਾ ਹੋ ਰਿਹਾ ਵੀ ਜਿੱਦਾਂ ਦਾ ਸਮਾਂ ਬਣਿਆ ਪਿਆ, ਇਹ ਸਮਾਂ ਇਸ ਤਰ੍ਹਾਂ ਦਾ ਨਹੀਂ ਬਣਨਾ ਚਾਹੀਦਾ। ਤੇ ਆਪਾਂ ਸਾਰੀਆਂ ਧਿਰਾਂ ਅੱਗੇ ਗੁਰੂ ਰਾਮਦਾਸ ਦੇ ਘਰ ਦੇ ਕੂਕਰ ਹੋਣ ਦੇ ਨਾਤੇ ਆਪਾਂ ਬੇਨਤੀ ਕਰਦੇ ਹਾਂ ਪ੍ਰਬੰਧਕੀ ਢਾਂਚੇ ਨੂੰ, ਸਤਿਕਾਰਯੋਗ ਮੈਂਬਰ ਸਾਹਿਬਾਨਾਂ ਨੂੰ, ਸਤਿਕਾਰਯੋਗ ਸਿੰਘ ਸਾਹਿਬਾਨਾਂ ਨੂੰ ਵੀ ਇਹ ਸਾਰੇ ਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਜਾਵੇ। ਹਰੇਕ ਦਾ ਜਿਹੜਾ ਸਤਿਕਾਰ ਹੈ ਉਹ ਬਰਕਰਾਰ ਰਹਿਣਾ ਚਾਹੀਦਾ। ਸਾਡੀ ਇਹੋ ਬੇਨਤੀ ਹੈ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਸਮਾਂ ਹੈ ਇਹਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਔਰ ਸੰਭਾਲਿਆ ਜਾਣਾ ਚਾਹੀਦਾ ਜੀ।
ਧਾਰਮਿਕ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਰਮਿਕ ਪਾਰਟੀ ਹੈ ਅਕਾਲੀ ਦਲ ਬਾਦਲ, ਸ੍ਰੀ ਅਕਾਲ ਤਖਤ ਸਾਹਿਬ।
ਜੀ, ਜੀ, ਜੀ।
ਇਹ ਇਹ ਸਾਰੇ ਮੁੱਦੇ ਨੂੰ ਲੈ ਕੇ ਸਾਰੀਆਂ ਪਾਰਟੀਆਂ ਇਕਜੁੱਟ ਹੋਣ ਦੀ ਬਜਾਏ ਲੜੇ ਆਪਸ ਵਿੱਚ ਟਕਰਾਅ ਹੋ ਰਿਹਾ, ਕਿਵੇਂ ਦੇਖਦੇ ਸਰ ਮਸਲੇ?
ਇਸ ਤਰ੍ਹਾਂ ਮਤਲਬ ਮੈਂ ਇਹ ਮਹਿਸੂਸ ਕੀਤਾ ਬਈ।
ਇੱਕ ਦੂਜੇ ਦੀ ਗੱਲ ਸੁਣਨ ਦਾ ਮਾਦਾ ਬਹੁਤ ਘਟ ਗਿਆ। ਤੇ ਜਦੋਂ ਐਡੀਆਂ ਵੱਡੀਆਂ ਸੰਸਥਾਵਾਂ, ਮੈਂ ਪਹਿਲੀ ਗੱਲ ਤੇ ਆਉਣਾ, ਜਦੋਂ ਐਡੀਆਂ ਵੱਡੀਆਂ ਸੰਸਥਾਵਾਂ ਕੰਮ ਕਰਦੀਆਂ, ਉਹਨਾਂ ਦਾ ਆਪਸੀ ਤਾਲਮੇਲ ਬਹੁਤ ਵਧੀਆ ਹੋਣਾ ਚਾਹੀਦਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਸੋਚਦਾ ਬਈ ਹਮੇਸ਼ਾ ਹੀ ਇਦਾਂ ਹੀ ਚੱਲਦੇ ਆਏ ਵੀ ਸਾਰੀਆਂ ਸੰਸਥਾਵਾਂ ਸਾਰੀਆਂ ਸੰਪਰਦਾਵਾਂ ਨੂੰ ਨਾਲ ਲੈ ਕੇ ਚੱਲਦੇ ਆਏ ਨੇ। ਤੇ ਜਦੋਂ ਕੋਈ ਔਖਾ ਸਮਾਂ ਬਣ ਜਾਂਦਾ ਹੈ, ਉਹਦੇ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਬਜਾਏ ਇੱਕ ਦੂਜੇ ਨਾਲ ਆਪਾਂ ਤਾਲਮੇਲ ਬਣਾ ਕੇ ਫਿਰ ਕੋਈ ਬਿਆਨ ਜਾਰੀ ਕੀਤਾ ਜਾਵੇ ਤੇ ਇਹ ਸਾਰਾ ਜਿਹੜਾ ਜਿੰਨਾ ਵੀ ਖਿਲਾਰਾ ਪਿਆ ਇਹਨੂੰ ਸਮੇਟਿਆ ਜਾਣਾ ਚਾਹੀਦਾ। ਆਪਾਂ ਇਹ ਮਹਿਸੂਸ ਕਰਦੇ ਹਾਂ ਜੀ ਇਸ ਸਮੇਂ ਤੇ।
ਤੁਹਾਨੂੰ ਨਹੀਂ ਲੱਗਦਾ ਸਾਰੇ ਦੋ ਦਸੰਬਰ ਦੇ ਫੈਸਲੇ ਨੂੰ ਰੱਦ ਕਰਨ ਦੇ ਲਈ ਇਹ ਸਾਰੀ ਗੇਮ ਖੇਡੀ ਜਾ ਰਹੀ ਹੈ?
ਮੈਨੂੰ ਸ਼ਾਇਦ ਇਦਾਂ ਨਹੀਂ ਲੱਗਦਾ, ਕਿਉਂਕਿ ਜੇ ਦੋ ਦਸੰਬਰ ਦਾ ਫੈਸਲਾ ਰੱਦ ਕਰਨਾ ਹੁੰਦਾ ਫਿਰ ਮੰਨਦੇ ਹੀ ਨਾ, ਕਿਉਂਕਿ ਜੋ ਜੋ ਦੋ ਦਸੰਬਰ ਦਾ ਫੈਸਲਾ ਸਿੰਘ ਸਭਾ ਵੱਲੋਂ ਲਿਆ ਗਿਆ ਉਹ ਤੇ ਅਮਲ ਵੀ ਹੋਇਆ, ਤੇ ਫਿਰ ਉਸ ਤੋਂ ਬਾਅਦ ਜਿਹੜੇ ਖਿਲਾਰੇ ਨੇ ਪੈਂਦੇ ਗਏ ਉਹਨਾਂ ਦੀ ਸਾਨੂੰ ਸਮਝ ਨਹੀਂ ਆ ਰਹੀ ਵੀ ਖਿਲਾਰੇ ਕਿਉਂ ਪੈ ਰਹੇ। ਪਰ ਹਾਂ, ਇਹ ਸਾਰੇ ਗੱਲ ਦੇ ਵਿੱਚ ਆਪਾਂ ਫਿਰ ਇੱਕ ਇੱਕ ਵਾਰੀ ਗੱਲ ਇਹ ਦੁਹਰਾਉਂਦੇ ਹਾਂ ਵੀ ਸਿੰਘ ਸਾਹਿਬ ਜੀ ਦੇ ਸਤਿਕਾਰ ਇਹ ਸਭ ਤੋਂ ਪਹਿਲੀ ਗੱਲ ਹੈ ਹੁਣ ਜੋ ਇਸ ਟਾਈਮ ਹੋ ਰਿਹਾ, ਕਿਉਂਕਿ ਸਿੰਘ ਸਾਹਿਬ ਜੀ ਸਰਮੌਰ ਨੇ, ਤਖਤ ਸਰਮੌਰ ਆ, ਤਖਤਾਂ ਦੇ ਜਥੇਦਾਰ ਸਾਹਿਬਾਨ ਸਿਰਮੌਰ ਨੇ, ਇਹਨਾਂ ਨੇ ਕੌਮ ਨੂੰ ਦਸ਼ਾ ਦਿਸ਼ਾ ਦਿਖਾਉਣੀ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਜੇ ਕੋਈ ਗੱਲ ਹੈ ਉਹ ਅੰਦਰ ਬੈਠ ਕੇ ਕੀਤੀ ਜਾਣੀ ਚਾਹੀਦੀ ਹੈ। ਤੇ ਜੋ ਸਮਾਂ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਣਿਆ ਵਾ, ਉਹਦੇ ਵਿੱਚ ਸਿੰਘ ਸਾਹਿਬ ਜੀ ਦੇ ਸਤਿਕਾਰ ਨੂੰ ਢਾਹ ਲੱਗ ਰਹੀ ਹੈ ਔਰ ਸਾਨੂੰ ਵੀ ਦੁੱਖ ਹੋ ਰਿਹਾ ਇਸ ਗੱਲ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਖ ਨੂੰ ਵੀ ਢਾਹ ਲੱਗ ਰਹੀ ਹੈ। ਇਹ ਦੋਨੇ ਹੀ ਪਾਸੇ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ ਤੇ ਸੰਗਤ ਦੇ ਸਾਹਮਣੇ ਕੋਈ ਚੰਗਾ ਇਹਦਾ ਅਕਸ ਜਾਵੇ, ਆਪਾਂ ਇਹੋ ਚਾਹੁੰਦੇ ਹਾਂ ਜੀ।
ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਸਿੰਘ ਸਭਾ ਦੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਸਰ?
ਉਹ ਗੱਲ ਗਲਤ ਹੈ ਜੀ। ਦੇਖੋ, ਨਿੱਜੀ ਜ਼ਿੰਦਗੀ, ਜਦੋਂ ਨਿੱਜੀ ਜ਼ਿੰਦਗੀ ਨੂੰ ਲੈ ਕੇ ਆਪਾਂ ਕਿਸੇ ਤੇ ਪ੍ਰਹਾਰ ਕਰਦੇ ਹਾਂ ਨਾ, ਉਹ ਕਿਸੇ ਵੇਲੇ ਵੀ ਸਹੀ ਨਹੀਂ ਹੈਗਾ। ਉਹ ਭਾਵੇਂ ਦੋ ਦਸੰਬਰ ਤੋਂ ਬਾਅਦ ਹੋਵੇ ਜਾਂ ਦੋ ਦਸੰਬਰ ਤੋਂ ਪਹਿਲੇ ਵੀ ਹੋਣ, ਉਹ ਕਿਸੇ ਵੇਲੇ ਉਹਨੂੰ ਅਸੀਂ ਸਹੀ ਨਹੀਂ ਮੰਨਦੇ। ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਕਿਸੇ ਨੇ ਸੇਵਾ ਨਿਭਾ ਲਈ ਹੈ ਤੇ ਉਹਦੇ ਸੇਵਾ ਨਿਭਾਉਣ ਤੋਂ ਬਾਅਦ ਜਾਂ ਕੋਈ ਪ੍ਰਬੰਧਕੀ ਢਾਂਚੇ ਦੇ ਵਿੱਚ ਕੋਈ ਇਦਾਂ ਦਾ ਮੋੜ ਹੈ ਵੀ ਲਾਹੁਣਾ ਪੈ ਗਿਆ, ਉਸ ਤੋਂ ਬਾਅਦ ਕਿਰਦਾਰ ਕੁਸ਼ੀ ਕਰਨੀ ਕਿਸੇ ਵਾਸਤੇ ਵੀ, ਜਾਂ ਕਿਸੇ ਮੈਂਬਰ ਸਾਹਿਬਾਨ ਦੀ ਕਰੀਏ ਜਾਂ ਕਿਸੇ ਜਥੇਦਾਰ ਸਾਹਿਬਾਨ ਦੀ ਕਰੀਏ, ਇਹ ਦੋਨੇ ਚੀਜ਼ਾਂ ਗਲਤ ਨੇ ਜੀ।
ਕੱਲ ਜਿਸ ਤਰ੍ਹਾਂ ਤਾਜਪੋਸ਼ੀ ਕੀਤੀ ਗਈ ਹੈ, ਨਾ Guru Granth Sahib ਨਾ ਗੁਰੂ ਪੰਥ ਹੈ, ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ? ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਇੱਕ ਗਲਤ ਮੈਸੇਜ ਆ ਰਿਹਾ, ਕੀ ਦੇਖਦੇ?
ਅਹ ਦੇਖੋ, ਮੈਂ ਕਿਉਂਕਿ ਮੈਨੂੰ ਮੈਂ ਕੋਈ ਵੀਡੀਓ ਨਹੀਂ ਦੇਖੀ ਤੇ ਨਾ ਮੈਂ ਕੋਈ ਫੋਟੋਆਂ ਦੇਖੀਆਂ ਨੇ, ਪਰ ਸਾਨੂੰ ਤੇ ਉਹੀ ਪ੍ਰਵਾਨ ਹੋਊਗਾ ਜੋ ਪੰਥ ਨੂੰ ਪ੍ਰਵਾਨ ਹੈ, ਤੇ ਜੋ ਪੰਥ ਨੂੰ ਨਹੀਂ ਪ੍ਰਵਾਨ ਉਹ ਅਸੀਂ ਪੰਥ ਤੋਂ ਬਾਹਰ ਥੋੜ੍ਹੀ ਹਾਂ ਜੀ।
ਅੱਜ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਵੀ ਇਸ ਦੀ ਨਿੰਦਾ ਕੀਤੀ ਹੈ, ਕਿਵੇਂ ਦੇਖਦੇ ਸਾਰੇ?
ਬਿਲਕੁਲ ਉਹਨਾਂ ਦੀ ਗੱਲ ਦਾ ਸਮਰਥਨ ਕਰਦੇ ਹਾਂ, ਕਿਉਂਕਿ ਹੈੱਡ ਗ੍ਰੰਥੀ ਸਾਹਿਬ ਸਤਿਕਾਰਯੋਗ ਨੇ, ਸਾਰੀ ਦੁਨੀਆ ਵਾਸਤੇ ਸਤਿਕਾਰਯੋਗ ਨੇ। ਉਹਨਾਂ ਨੇ ਜੋ ਕਿਹਾ ਉਹਦਾ ਖੁੱਲ੍ਹ ਕੇ ਸਮਰਥਨ ਕਰਦੇ ਹਾਂ ਆਪਾਂ। ਤੇ ਮੈਨੂੰ ਅੱਜ ਮੈਂ ਸਵੇਰੇ ਦੇਖ ਰਿਹਾ ਸੀਗਾ ਜਦੋਂ ਸਿੰਘ ਸਾਹਿਬ ਜੀ ਬੋਲ ਰਹੇ ਸਨ, ਕਿਉਂਕਿ ਅਸੀਂ ਸਿੰਘ ਸਾਹਿਬ ਜੀ ਨੂੰ ਬਹੁਤ ਪੁਰਾਣਾ ਦੇਖਦੇ ਆ ਰਹੇ ਹਾਂ। ਉਹਨਾਂ ਦਾ ਚਿਹਰਾ ਮੋਹਰਾ ਉਹਨਾਂ ਦੇ ਬਿਆਨ ਦੀ ਗਵਾਹੀ ਦੇ ਰਿਹਾ ਸੀਗਾ।
ਤੇ ਸਾਨੂੰ ਲੱਗਦਾ ਵੀ ਸਿੰਘ ਸਾਹਿਬ ਜੀ ਦਾ ਸਤਿਕਾਰ ਬਰਕਰਾਰ ਰਹਿਣਾ ਚਾਹੀਦਾ ਤੇ ਉਹ ਖੁਸ਼ ਹੋ ਕੇ ਔਰ ਖੁੱਲੇ ਦਿਲ ਦੇ ਨਾਲ ਸੇਵਾ ਕਰ ਸਕਣ। ਇਹੋ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ ਤੇ ਪੰਥ ਸਾਰੀਆਂ ਸੰਪਰਦਾਵਾਂ ਅੱਗੇ, ਸਾਰੀਆਂ ਸੰਸਥਾਵਾਂ ਅੱਗੇ ਬੇਨਤੀ ਕਰਦੇ ਹਾਂ ਅਸੀਂ ਗੁਰੂ ਘਰ ਦੇ ਕੂਕਰ ਹੋਣ ਦੇ ਨਾਤੇ ਬਈ ਸਿੰਘ ਸਾਹਿਬ ਜੀ ਦਾ ਸਤਿਕਾਰ, ਰਾਗੀ ਸਿੰਘਾਂ ਦਾ ਸਤਿਕਾਰ, ਮੈਂਬਰ ਸਾਹਿਬਾਨਾਂ ਦਾ ਸਤਿਕਾਰ, ਇਹ ਸਾਰੇ ਨੂੰ ਬਹਾਲ ਕਰੋ। ਤੁਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਇਸ ਗੱਲ ਬਾਰੇ ਫੈਸਲਾ ਲਓ ਤੇ ਕਿਰਦਾਰ ਕੁਸ਼ੀਆਂ ਬੰਦ ਕਰਕੇ ਇੱਕ ਜਗ੍ਹਾ ਤੇ ਬੈਠ ਕੇ ਤੁਸੀਂ ਸਾਰੇ ਮਸਲੇ ਨਿਬੇੜੋ ਜੀ।
ਜਿਸ ਢੰਗ ਦੇ ਨਾਲ ਤਾਜਪੋਸ਼ੀ ਹੋਈ ਹੈ, ਸ਼੍ਰੋਮਣੀ ਰਾਗੀ ਸਭਾ ਕਿਸ ਇਸ ਦਾ ਵਿਰੋਧ ਕਰੇਗੀ?
ਵਿਰੋਧ ਵੀਰ ਜੀ ਅਸੀਂ ਨਾ ਵਿਰੋਧ ਆਪਾਂ ਵਿਰੋਧ ਲਫ਼ਜ਼ ਨਹੀਂ ਵਰਤਦੇ। ਇਹ ਵਿਚਾਰਾਂ ਦੇ ਕਈ ਵਾਰੀ ਮਤਭੇਦ ਹੋ ਜਾਂਦੇ ਨੇ ਤੇ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਅਸੀਂ ਪੰਥ ਤੋਂ ਬਾਹਰ ਨਹੀਂ ਹਾਂ। ਜਿਸ ਚੀਜ਼ ਨੂੰ ਪੰਥ ਪ੍ਰਵਾਨ ਕਰਦਾ ਉਹ ਸਾਡੇ ਵਾਸਤੇ ਵੀ ਪ੍ਰਵਾਨ ਆ, ਜਿਸ ਚੀਜ਼ ਨੂੰ ਪੰਥ ਨਹੀਂ ਪ੍ਰਵਾਨ ਕਰਦਾ ਅਸੀਂ ਪੰਥ ਤੋਂ ਬਾਹਰ ਨਹੀਂ ਆ। ਤੇ ਸਿੰਘ ਸਾਹਿਬ ਜੀ ਨੇ ਜੋ ਕਿਹਾ ਵਾ ਇਸ ਮਸਲੇ ਦੇ ਵਿੱਚ, ਸਿੰਘ ਸਾਹਿਬ ਜੀ ਨੇ ਸਵੇਰੇ ਮੇਰਾ ਖਿਆਲ ਬਿਆਨ ਦਿੱਤਾ ਹੈ, ਸਿੰਘ ਸਾਹਿਬ ਜੀ ਦੇ ਬਿਆਨ ਦੇ ਸਮਰਥਨ ਕਰਦੇ ਹਾਂ ਜੀ ਆਪਾਂ।
ਤੁਸੀਂ ਹਰਿਮੰਦਰ ਸਾਹਿਬ ਦੇ ਕੀਰਤਨੀਏ ਕਰਦੇ ਹੋ, ਬਾਹਰ ਜਾਂਦੇ ਹੋ, ਸੰਗਤਾਂ ਦੇ ਵਿੱਚ ਕਾਫੀ ਆਕਰੋਸ਼ ਹੈ, ਤੁਹਾਨੂੰ ਇਸ ਚੀਜ਼ ਦਾ ਮਹਿਸੂਸ ਹੁੰਦੀ ਕਿ?
ਬਿਲਕੁਲ ਮਹਿਸੂਸ ਹੁੰਦੀ ਹੈ। ਆਪਾਂ ਤਾਂ ਹੀ ਇਸ ਗੱਲ ਨੂੰ ਕਹਿ ਰਹੇ ਹਾਂ ਬਈ ਇਹ ਸਾਰਾ ਜਿਹੜਾ ਬਣਿਆ ਪਿਆ ਮਾਹੌਲ, ਇਹਨੂੰ ਨਿਬੇੜ ਕੇ ਆਪਾਂ ਇੱਕ ਕੌਮ ਦੇ ਵਾਸਤੇ ਹੋਰ ਬੜੇ ਮੁੱਦੇ ਨੇ, ਹੋਰ ਬੜੇ ਮੁੱਦੇ ਨੇ, ਨੌਜਵਾਨਾਂ ਨੂੰ ਸੰਭਾਲੀਏ, ਨਸ਼ੇ ਵਾਸਤੇ ਕੰਮ ਕਰੀਏ। ਉਹਦੇ ਵਾਸਤੇ ਆਪਾਂ ਹੁਣ ਜਿੰਨਾ ਇਹ ਖਿਲਾਰਾ ਪੈ ਗਿਆ, ਅਸਲ ਮੁੱਦਿਆਂ ਤੋਂ ਧਿਆਨ ਪਾਸੇ ਹੋ ਗਿਆ, ਇੱਕ ਦੂਜੇ ਦੀ ਕਿਰਦਾਰ ਕਿਰਦਾਰ ਕੁਸ਼ੀ ਕਰ ਰਹੇ ਹਾਂ, ਇੱਕ ਦੂਜੇ ਨੂੰ ਨੀਵਾਂ ਦਿਖਾ ਰਹੇ ਹਾਂ। ਦੇਖੋ, ਸਿੰਘ ਸਾਹਿਬਾਨ, ਮੈਂਬਰ ਸਾਹਿਬਾਨ ਸਾਰਿਆਂ ਦੇ ਆਪੋ ਆਪਣੇ ਸਤਿਕਾਰ ਨੇ, ਸਾਰਿਆਂ ਦੇ ਸਤਿਕਾਰ ਬਹਾਲ ਹੋਣੇ ਚਾਹੀਦੇ। ਪਰ ਆਪਾਂ ਇਹ ਚਾਹੁੰਦੇ ਹਾਂ ਵੀ ਜਿਹੜਾ ਵੀ ਮਾਹੌਲ ਸਿਰਜਿਆ ਜਾ ਰਿਹਾ ਇਹ ਪੰਥ ਵਾਸਤੇ ਸਹੀ ਨਹੀਂ ਆ, ਇਹ ਕਿਸੇ ਵਾਸਤੇ ਵੀ ਲਾਹੇਵੰਦ ਨਹੀਂ ਆ, ਇਹਨੂੰ ਇੱਕ ਜਗ੍ਹਾ ਤੇ ਬੈਠ ਕੇ ਨਿਬੇੜਨਾ ਚਾਹੀਦਾ ਜੀ।
ਦੋ ਦਸੰਬਰ ਦੇ ਫੈਸਲੇ ਨਾਲ ਸ਼੍ਰੋਮਣੀ ਰਾਗੀ ਸਭਾ।